ਅੱਜ ਸੁਪਨਿਆਂ ਦੇ ਘਰ ਦੀ ਸੁਪਨਿਆਂ ਵਰਗੀ ਬਣ ਰਹੀ ਬਿਲਡਿੰਗ ਦਾ 16ਵਾਂ ਲੈਂਟਰ ਪੈਣ ਜਾ ਰਿਹਾ। 6 ਫਲੋਰ ਦੀ ਇਹ ਬਿਲਡਿੰਗ ਸੀਗੀ ਤੇ ਹੁਣ 6 ਪਹਿਲਾ ਲੈਂਟਰ ਪੈਣਾ ਤੇ ਦੋ ਰਹਿ ਗਏ ਆ ਬੈਕ। ਉਹਦੇ ਵਾਸਤੇ ਸਰੀਏ ਦੀ ਤੇ ਬਜਰੀ ਦੀ, ਸੀਮੈਂਟ ਦੀ, ਘੱਗਰ ਸੈਂਡ ਦੀ ਤੇ ਇੱਟਾਂ ਦੀ ਲੋੜ ਆ। ਉਹਦੇ ਵਿੱਚ ਅੱਗੇ ਵੀ ਤੁਸੀਂ ਸਹਿਯੋਗ ਪਾਇਆ, ਅੱਗੋਂ ਵੀ ਜ਼ਰੂਰ ਪਾਇਓ।
waheguru ਜੀ ਕਾ ਖਾਲਸਾ,
waheguru ਜੀ ਕੀ ਫਤਿਹ।
ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੇ ਮੇਰਾ। ਅਰਦਾਸ। ਇੱਕ ਓੰਕਾਰ waheguru ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ 10ਵੀਂ। ਪ੍ਰਿਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਹੋਈ ਸਹਾਇ। ਅਰਜਨ ਹਰਗੋਬਿੰਦ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿਕ੍ਰਿਸ਼ਨ ਧਿਆਈਏ, ਜਿਸ ਡਿਠੇ ਸਭ ਦੁੱਖ ਜਾਏ। ਤੇਗ ਬਹਾਦਰ ਸਿਮਰਿਐ, ਘਰ ਨੌ ਨਿਧਿ ਆਵੈ ਧਾਏ। ਸਭ ਥਾਈ ਹੋਏ ਸਹਾਇ, ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਸਭ ਥਾਈ ਹੋਏ ਸਹਾਇ, ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲੋ ਜੀ। ਮਨੁੱਖਤਾ ਦੀ ਸੇਵਾ ਸੁਸਾਇਟੀ ਪਰਿਵਾਰ ਵਿਖੇ ਜੋ ਨਵੇਂ ਬਿਲਡਿੰਗ ਦੀ ਉਸਾਰੀ ਦਾ ਕੰਮ ਚੱਲ ਰਿਹਾ ਹੈ, ਅੱਜ ਉਸ ਦੇ 14ਵੇਂ, 16ਵੇਂ ਲੈਂਟਰ ਦੀ ਤਿਆਰੀ ਹੈ। ਆਪ ਜੀ ਆਗਿਆ ਬਖਸ਼ੋ ਸ਼ੁਰੂ ਕਰਨ ਦੀ। ਦਰ ਆਈਆਂ ਸੰਗਤਾਂ ਦੀ ਹਾਜ਼ਰੀ ਦਾਤੇ ਪ੍ਰਵਾਨ ਕਰਨੀ।
ਆਪ ਸ਼ੁਰੂ ਕਰਨ ਦੀ ਆਗਿਆ ਬਖਸ਼ੋ। ਇਸ ਮਨੁੱਖਤਾ ਦੀ ਸੇਵਾ ਸੁਸਾਇਟੀ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖਣਾ, ਸੇਵਾ ਕਰਨ ਦੀ ਸਮਰੱਥਾ ਬਖਸ਼ਣੀ, ਸੇਵਾ ਕਰਨ ਦਾ ਬਲ ਬਖਸ਼ਣਾ, ਸਰਬੱਤ ਦੇ ਕਾਰਜ ਰਾਸ ਕਰਨੇ। ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਆਪ ਜੀ ਦਾ ਨਾਮ ਚਿਤ ਆਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਤੇਰੇ ਭਾਣੇ ਸਰਬੱਤ ਦਾ ਭਲਾ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
Waheguru ਜੀ ਕਾ ਖਾਲਸਾ, Waheguru ਜੀ
Waheguru ਜੀ ਕੀ ਫਤਿਹ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ। ਅੱਜ ਸੁਪਨਿਆਂ ਦੇ ਘਰ ਦੀ ਸੁਪਨਿਆਂ ਵਰਗੀ ਬਣ ਰਹੀ ਬਿਲਡਿੰਗ ਦਾ 16ਵਾਂ ਲੈਂਟਰ ਪੈਣ ਜਾ ਰਿਹਾ। ਹੁਣ ਤੱਕਰ 15 ਲੈਂਟਰ ਜਿਹੜੇ ਪਏ ਆ, ਉਹ ਵੀ ਤੁਹਾਡੀ ਸਾਰਿਆਂ ਦੀ ਸਹਿਯੋਗ ਨਾਲ, ਸਾਥ ਨਾਲ ਤੇ ਉਸ ਅਕਾਲ ਪੁਰਖ Waheguru ਜੀ ਦੀ ਕਿਰਪਾ ਨਾਲ। ਤੇ ਉਹਨਾਂ ਦਾ ਓਟ ਆਸਰਾ ਹਮੇਸ਼ਾ ਅਰਦਾਸ ਕਰਕੇ, ਗੁਰੂ ਸਾਹਿਬ ਦਾ ਸ਼ੁਕਰਾਨਾ ਕਰਕੇ ਸ਼ੁਰੂਆਤ ਕਰੀਦੀ ਆ। ਅੱਜ ਵੀ 16ਵੇਂ ਲੈਂਟਰ ਦੀ ਉਸਾਰੀ ਦਾ ਕਾਰਜ ਸ਼ੁਰੂ ਹੋਣ ਜਾ ਰਿਹਾ। ਠੇਕੇਦਾਰ ਰਣਜੀਤ ਸਿੰਘ ਸਰਪੰਚ ਫੁੱਲਾਂ ਵਾਲੇ ਤੋਂ ਸਾਡੇ ਨਾਲ ਇੱਕ ਐਜ ਏ ਟੀਮ ਮੈਂਬਰ, ਇੱਕ ਐਜ ਏ ਸੇਵਾਦਾਰ ਸਾਡੇ ਨਾਲ ਸੇਵਾ ਨਿਭਾ ਰਹੇ ਨੇ। ਤੇ ਮਹਾਰਾਜ ਅੱਗੇ ਅਰਦਾਸ ਕਰਿਓ, ਸੰਗਤ ਨੂੰ ਬੇਨਤੀ ਆ, ਜਿੰਨੇ ਵੀ ਅੱਜ ਸਾਡੇ ਮਜ਼ਦੂਰ ਭਰਾ ਇਸ ਸੇਵਾ ਦੇ ਵਿੱਚ ਅੱਜ ਲੈਂਟਰ ਦੇ ਕਾਰਜ 'ਚ ਲੱਗਣਗੇ, ਉਹ ਤੰਦਰੁਸਤ ਚੜ੍ਹਦੀ ਕਲਾ 'ਚ ਰਹਿਣ, ਸੁੱਖ ਸ਼ਾਂਤੀ ਨਾਲ ਲੈਂਟਰ ਦਾ ਕੰਮ ਨੇਪਰੇ ਚੜ੍ਹੇ। ਤੇ ਅੱਗੋਂ ਜਿਹੜਾ ਹੁਣ 2 ਲੈਂਟਰ ਇਸ ਬਿਲਡਿੰਗ ਦੇ ਰਹਿ ਗਏ ਨੇ, ਟੋਟਲ 18 ਲੈਂਟਰ ਪੈਣੇ ਸੀ। 3 ਲੈਂਟਰ ਆ ਹਰੇਕ ਫਲੋਰ ਦਾ, 6 ਫਲੋਰ ਦੀ ਇਹ ਬਿਲਡਿੰਗ ਸੀਗੀ। ਤੇ ਹੁਣ 6 ਪਹਿਲਾ ਲੈਂਟਰ ਪੈਣਾ ਤੇ 2 ਰਹਿ ਗਏ ਆ ਉਹਦੇ ਵਾਸਤੇ ਸਰੀਏ ਦੀ ਤੇ ਬਜਰੀ ਦੀ, ਸੀਮੈਂਟ ਦੀ, ਘੱਗਰ ਸੈਂਡ ਦੀ ਤੇ ਇੱਟਾਂ ਦੀ ਲੋੜ ਆ। ਉਹਦੇ ਵਿੱਚ ਅੱਗੇ ਵੀ ਤੁਸੀਂ ਸਹਿਯੋਗ ਪਾਇਆ, ਅੱਗੋਂ ਵੀ ਜ਼ਰੂਰ ਪਾਇਓ। ਤੇ ਅੱਗੋਂ ਅਰਦਾਸ ਕਰਿਓ ਇਸ ਸੁਪਨਿਆਂ ਦੀ ਬਿਲਡਿੰਗ ਦੇ ਵਿੱਚ, ਇਸ ਸੁਪਨਿਆਂ ਦੇ ਘਰ ਦੀ ਇਸ ਬਿਲਡਿੰਗ ਦੇ ਵਿੱਚ ਸਾਡੇ ਬਾਪੂ ਬਜ਼ੁਰਗ, ਸਾਡੀਆਂ ਮਾਵਾਂ, ਸਾਡੇ ਬੱਚੇ, ਸਾਡੇ ਨੌਜਵਾਨ ਵੀਰ ਭੈਣਾਂ ਸਾਡੀਆਂ ਇੱਕ ਸੁਪਨਿਆਂ ਵਰਗਾ ਜੀਵਨ ਬਤੀਤ ਕਰਨ। ਅੱਜ ਵੀ ਪਤਵੰਤੇ ਸੱਜਣ ਸਾਡੇ ਪਰਿਵਾਰ ਦੇ ਅਰਦਾਸ ਸ਼ਾਮਲ ਹੋਏ ਆ। ਹੁਣ ਜਿੱਦਾਂ ਇਸ ਤੋਂ ਥੱਲੇ ਵਾਲਾ ਫਲੋਰ ਆ ਜਿਹੜਾ, ਉਹਦੀਆਂ ਟਾਈਲਾਂ ਵਗੈਰਾ ਲੱਗੀ ਜਾਂਦੀਆਂ, ਉਹਦੇ ਦਰਵਾਜ਼ੇ ਬਾਰੀਆਂ ਲੱਗਣ ਵਾਲੇ ਆ, ਸੈਂਟਰੀ ਦਾ ਕੰਮ ਆ, ਟੂਟੀਆਂ ਵਗੈਰਾ ਦਾ ਰਹਿੰਦਾ ਵਾ। ਤੇ ਇਸ ਫਲੋਰ ਦੀਆਂ ਵੀ ਹੁਣ ਟਾਈਲਾਂ ਲੱਗਣੀਆਂ, ਦਰਵਾਜ਼ੇ ਬਾਰੀਆਂ ਬਣਨੀਆਂ, ਸਾਈਡਾਂ ਵਾਲੀਆਂ ਦੀਵਾਰਾਂ ਹੋਣੀਆਂ, ਚੁਗਾਠਾਂ ਲੱਗਣੀਆਂ। ਚੁਗਾਠਾਂ ਆ ਚੁੱਕੀਆਂ ਬਣ ਕੇ, ਬਸ ਹੁਣ ਫਿੱਟ ਕਰਨੀਆਂ। ਠੇਕੇਦਾਰ ਸਾਹਿਬ ਦੀ ਜਿਹੜੀ ਟੀਮ ਆ ਉਹ ਇੱਥੇ ਲੱਗੀ ਹੋਈ ਆ ਤੇ ਉਹ ਕੰਧਾਂ ਵਗੈਰਾ ਸਾਰੀਆਂ ਕਰਨਗੇ। ਹੌਲੀ ਹੌਲੀ ਸਟੈਪ ਬਾਏ ਸਟੈਪ ਅਸੀਂ ਕਾਰਜ ਆ ਜਿਹੜੇ ਕਰੀ ਜਾ ਰਹੇ ਆ, ਤੇ ਇਹਦੇ ਵਿੱਚ ਤੁਹਾਡੇ ਸਾਥ ਤੋਂ ਬਿਨਾਂ ਇਹ ਕਾਰਜ ਨਹੀਂ ਸੀ ਪੂਰੇ ਹੋ ਸਕਦੇ। ਹੁਣ ਜਿਵੇਂ ਆ ਏਅਰ ਵਾਸ਼ਰ ਲਾਇਆ, ਇਹ ਕਰੀਬ 3, 3.5 ਲੱਖ ਰੁਪਏ ਦਾ ਇਹ ਵੱਡਾ ਇੱਕ ਏਅਰ ਵਾਸ਼ਰ ਲੱਗਿਆ, ਜਿਹੜਾ ਪੂਰੀ ਇੱਕ ਫਲੋਰ ਨੂੰ ਪੂਰਾ ਠੰਡਾ ਕਰ ਦਿੰਦਾ। ਵੱਡੀ ਇਹਦੇ ਵਿੱਚ 10 ਦੀ ਮੋਟਰ ਲੱਗੀ ਆ, 3 ਫੇਸ, ਤੇ ਜਿਹਨੇ ਥੱਲੇ ਵਾਲੇ ਬਾਪੂ ਬਜ਼ੁਰਗਾਂ ਵਾਲੇ ਫਲੋਰ ਨੂੰ, ਜਿੱਥੇ ਹੁਣ ਪਹਿਲੀ ਮੰਜ਼ਿਲ ਤੇ ਬਾਪੂ ਤੇ ਬਜ਼ੁਰਗਾਂ ਨੂੰ ਰਹਿਣ ਦੇ ਲਈ ਅਸੀਂ ਓਪਨਿੰਗ ਕੀਤੀ ਸੀ, ਉਹਨਾਂ ਵਾਸਤੇ ਇਹ ਤੁਸੀਂ ਦੇਖੋ ਕਾਰਜ, ਵੱਡੀ ਏਅਰ ਵਾਸ਼ਰ ਦੀ ਮਸ਼ੀਨ ਆ ਜਿਹੜੀ ਇਹ ਲਾਈ ਗਈ ਆ। ਤੇ ਇਹ 3 ਫੇਸ ਮੋਟਰ ਆ, ਇਹਦੇ ਵਿੱਚ ਹਵਾ ਵੀ ਇਹਦੀ ਬਹੁਤ ਵਧੀਆ ਤੇ ਇੱਕ ਫਰੈਸ਼ ਏਅਰ ਆ, ਜਿਵੇਂ ਨਾਲ ਦੀ ਨਾਲ ਹਵਾ ਪਾਸ ਹੁੰਦੀ ਆ ਅੰਦਰ। ਸਾਡੇ ਕੋਲ ਜਿਵੇਂ ਤੁਹਾਨੂੰ ਪਤਾ ਪੇਸ਼ੈਂਟ ਆ ਜਿਹੜੇ, ਉਹ ਕੋਈ ਟੀਬੀ ਦੀ ਬਿਮਾਰੀ ਤੋਂ ਪੀੜਤ ਆ, ਇੱਕ ਦੂਸਰੇ ਤੋਂ ਸੰਕਰਮਣ ਹੋਣ ਦੇ ਖਤਰੇ ਰਹਿੰਦੇ ਆ। ਬੰਦ ਕਮਰੇ ਦੇ ਵਿੱਚ ਜਾਂ ਏਸੀ ਲਾ ਕੇ ਨਹੀਂ ਸੀ ਰੱਖਿਆ ਜਾ ਸਕਦਾ। ਇਹ ਇੱਕ ਬਹੁਤ ਵਧੀਆ ਵਿਕਲਪ ਆ, ਪਰ ਇਸ ਤਰ੍ਹਾਂ ਦੇ ਸਾਨੂੰ ਤਿੰਨ ਹੋਰ ਚਾਹੀਦੇ ਲੱਗਣੇ। ਇੱਕ ਫਲੋਰ ਤੇ ਤਾਂ ਹੁਣ ਅਸੀਂ ਲਾਤਾ ਬਾਪੂ ਬਜ਼ੁਰਗਾਂ ਦੇ, ਜਿਵੇਂ ਤੁਸੀਂ ਦੇਖ ਰਹੇ ਹੋ ਥੱਲੇ ਦੇਖੋ ਕਿਵੇਂ ਮੰਜੇ ਲੱਗੇ ਆ ਤੇ ਕਿਵੇਂ ਠੰਡੀ ਹਵਾ ਆਉਂਦੀ ਆ। ਬਾਪੂ ਬਜ਼ੁਰਗ ਪੂਰੀ ਇਸ ਗਰਮ ਅੱਗ ਵਰਦੀ ਹੈ ਜਿਹੜੀ ਬਾਹਰ, ਉਹਦੇ ਵਿੱਚ ਇੱਕ ਪੂਰਾ ਹਾਲ ਠੰਡਾ ਹੋ ਜਾਂਦਾ। ਤੇ ਐਵੇਂ ਹੀ ਇਸ ਫਲੋਰ ਦੇ ਉੱਤੇ ਵੀ ਇੱਕ ਲੱਗਣਾ ਏਅਰ ਵਾਸ਼ਰ, ਇੱਕ ਹਸਪੀਟਲ ਦੇ ਵਿੱਚ ਲੱਗਣਾ ਏਅਰ ਵਾਸ਼ਰ, ਤੇ ਇੱਕ ਸਾਡੀ ਜਿਹੜੀ ਟੈਂਪਰੇਰੀ ਵਾਰਡ ਆ ਬਾਹਰ, ਉਹਦੇ ਵਿੱਚ ਲੱਗਣਾ ਏਅਰ ਵਾਸ਼ਰ। ਇਹ ਤਿੰਨ ਏਅਰ ਵਾਸ਼ਰ ਲੱਗਣੇ ਆ। ਤੇ ਇਹਦੇ ਵਿੱਚ ਸਾਡਾ ਜੇ ਕੋਈ ਭੈਣ ਭਰਾ ਸਹਿਯੋਗ ਦੇ ਸਕਦਾ ਇਹਨਾਂ ਵੱਡੇ ਕੂਲਰਾਂ ਦੇ ਵਿੱਚ, ਤੇ ਇਹ ਜ਼ਰੂਰ ਦਿਓ। 3.5 ਲੱਖ ਰੁਪਏ ਦਾ ਇਹ ਸਾਰਾ ਖਰਚਾ ਇਹਦੇ ਤੇ ਆਇਆ। ਪਰ ਇੱਕ ਗੱਲ ਆ ਵੀ ਜਿੱਥੇ ਅਸੀਂ ਵੱਡੇ ਕੂਲਰ ਤਿੰਨ ਤਿੰਨ ਚਾਰ ਚਾਰ ਲਾਉਂਦੇ ਸੀ, ਉੱਥੇ ਇੱਕ ਮਸ਼ੀਨ ਨਾਲ ਹੀ ਪੂਰਾ ਫਲੋਰ ਆ ਜਿਹੜਾ ਉਹ ਕਵਰ ਕਰ ਲਿਆ। ਤੇ waheguru ਮਿਹਰ ਕਰਨ, ਇਹ ਸੁਪਨਿਆਂ ਦੀ ਬਿਲਡਿੰਗ ਦੇ ਵਿੱਚ ਸਾਡੇ ਬਾਪੂਆਂ ਨੂੰ, ਸਾਡੇ ਪਰਿਵਾਰਕ ਮੈਂਬਰਾਂ ਨੂੰ, ਮਾਵਾਂ ਨੂੰ ਸੁੱਖ ਦੀ ਨੀਂਦ ਤੇ ਆਰਾਮ ਦਾ ਦਿਨ ਬਤੀਤ ਹੋਵੇ। ਸੱਚੇ ਪਾਤਸ਼ਾਹ ਸਰਬੱਤ ਦਾ ਭਲਾ ਕਰਨ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਬਖਸ਼ਣ। ਸੀਮੈਂਟ ਤੇ ਸਰੀਆ, ਰੇਤਾ, ਬਜਰੀ, ਘੱਗਰ ਸੈਂਡ ਤੇ ਇੱਟਾਂ, ਇਹਨਾਂ ਚੀਜ਼ਾਂ ਦੀ ਸੇਵਾ ਜ਼ਰੂਰ ਕਰਵਾਇਓ। ਸਤਿ ਸ਼੍ਰੀ ਅਕਾਲ ਪੈਕ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਇੱਥੇ ਅੱਜ ਆਏ। ਆ ਜਾਓਗੇ ਉੱਪਰ?
ਆ ਲਓ, ਹੱਥ ਪਾ ਲਓ। ਇਹ ਪੈਕ ਸਾਹਿਬ ਨੇ ਜੀ, ਇਹ ਸਟਰਕਚਰ ਇੰਜੀਨੀਅਰ ਨੇ। ਜਿੰਨਾ ਵੀ ਆ ਸਟਰਕਚਰ ਸਰੀਏ ਦਾ ਸਾਰਾ ਇਸ ਬਿਲਡਿੰਗ ਦੇ ਵਿੱਚ ਬਣਿਆ, ਸਾਰਾ ਸਟਰਕਚਰ ਪੈਕ ਸਾਹਿਬ ਦੀ ਟੀਮ ਵੱਲੋਂ, ਇਹਨਾਂ ਦੇ ਬੇਟੇ ਨੇ ਮਨਜੋਤ ਸਿੰਘ, ਇਹਨਾਂ ਵੀਰ ਵੱਲੋਂ ਸੇਵਾ ਕੀਤੀ ਗਈ ਆ। ਜਦੋਂ ਅਸੀਂ ਇਹ ਬਿਲਡਿੰਗ ਦੀ ਸ਼ੁਰੂਆਤ ਕਰਨ ਲੱਗੇ ਸੀ, ਸਾਨੂੰ ਦਿਮਾਗ ਦੇ ਵਿੱਚ ਬੜੀਆਂ ਇਸ ਤਰ੍ਹਾਂ ਦੀਆਂ ਉਲਝਣਾਂ ਸੀ ਵੀ ਇਹ ਐਡਾ ਵੱਡਾ ਕੰਮ ਆ ਸਟਰਕਚਰ ਬਣਨਾ, ਵੀ ਕੋਈ ਗਲਤੀ ਰਹਿ ਗਈ, ਕਿਉਂਕਿ ਪਹਿਲਾਂ ਜਿਹੜੀ ਬਿਲਡਿੰਗ ਬਣਾਈ ਸੀ ਅਸੀਂ, ਉਹ ਅਸੀਂ ਦਿਹਾੜੀ ਤੇ ਲਾ ਕੇ ਆਪ ਹੀ ਵੀ ਇੱਧਰ ਨੂੰ ਇੱਕ ਬੀਮ ਪਾ ਲਈਏ, ਉੱਧਰ ਨੂੰ ਪਾ ਲਈਏ, ਇਦਾਂ ਹੀ ਸਿਸਟਮ ਕਰਿਆ ਸੀਗਾ। ਉਹਦੇ 'ਚ ਬੜੀਆਂ ਗਲਤੀਆਂ ਹੁੰਦੀਆਂ ਸੀ ਸਾਤੋਂ। ਪਰ ਇਸ ਵਾਰ ਜਦੋਂ ਆਹ ਬਿਲਡਿੰਗ ਦਾ ਕਾਰਜ ਸ਼ੁਰੂ ਕਰਿਆ, ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਆਪਣੇ ਆਪ ਹੀ ਇਸ ਤਰ੍ਹਾਂ ਦੇ ਸਾਡੇ ਨਾਲ ਰੱਬ ਵਰਗੇ ਵੀਰ ਜੋੜੇ। ਤੇ ਪੈਕ ਸਾਹਿਬ ਨੇ ਸ਼ੁਰੂ 'ਚ ਜਦੋਂ ਅਸੀਂ ਗੱਲ ਕੀਤੀ ਇਹਨਾਂ ਦੀ ਟੀਮ ਨਾਲ, ਤਾਂ ਇਹਨਾਂ ਨੇ ਸਾਨੂੰ ਭਰੋਸਾ ਦਿਵਾਇਆ ਵੀ ਤੁਸੀਂ ਫਿਕਰ ਨਹੀਂ ਕਰਨਾ, ਸਾਨੂੰ ਕਿਸੇ ਚੀਜ਼ ਦੀ ਲੋੜ ਨਹੀਂ, ਇੱਕ ਵੀ ਰੁਪਈਆ ਕੋਸਟ ਨਹੀਂ ਇਹਨਾਂ ਨੇ ਚਾਰਜ ਕੀਤੀ ਸਾਤੋਂ। ਤੇ ਅੱਜ ਅਸੀਂ ਛੇਵੀਂ ਮੰਜ਼ਿਲ ਦੇ ਲੈਂਟਰ ਤੇ ਖੜੇ ਆ, ਤੇ ਛੇਵੀਂ ਮੰਜ਼ਿਲ ਦਾ ਅੱਜ ਇਹ 16ਵਾਂ ਲੈਂਟਰ ਪੈ ਰਿਹਾ, ਦੋ ਰਹਿ ਗਏ ਨੇ, 18 ਲੈਂਟਰ ਪੈਣੇ ਸੀ ਟੋਟਲ। ਤੇ ਬਹੁਤ ਬਹੁਤ ਧੰਨਵਾਦ ਪੈਕ ਸਾਹਿਬ, ਮਹਾਰਾਜ ਤੁਹਾਨੂੰ ਤਰੱਕੀਆਂ ਤੰਦਰੁਸਤੀਆਂ ਬਖਸ਼ਣ। ਇੱਥੇ ਹਜ਼ਾਰਾਂ ਹੀ ਬਾਪੂ ਬਜ਼ੁਰਗਾਂ ਨੇ ਲਵਾਰਸ ਜਿਹੜੇ ਸੜਕਾਂ ਤੇ ਘੁੰਮਦੇ ਨੇ, ਉਹਨਾਂ ਨੂੰ ਆਸਰੇ ਮਿਲਣਾ ਇੱਥੇ ਜੀ, ਤੇ ਤੁਹਾਡਾ ਇਹਦੇ ਵਿੱਚ ਬਹੁਤ ਵੱਡਾ ਯੋਗਦਾਨ ਆ। ਮਹਾਰਾਜ ਚੜ੍ਹਦੀ ਕਲਾ ਤੰਦਰੁਸਤੀ ਬਖਸ਼ਣ ਜੀ। ਇਹ ਵੀਰਾ ਸਾਡਾ ਬਲਕਾਰ ਸਿੰਘ ਜੀ ਨੇ ਜੀ। ਇਹ ਇਲੈਕਟ੍ਰੀਸਿਟੀ ਦਾ ਜਿੰਨਾ ਵੀ ਇੱਥੇ ਸਾਡੇ ਕੰਮ ਹੋਇਆ, ਪਾਈਪਾਂ ਪਈਆਂ ਥੱਲੇ, ਜਿੰਨੀਆਂ ਵੀ ਸਾਰੀਆਂ ਬਿਜਲੀ ਦੇ ਚੈਨਲ ਵਗੈਰਾ ਪਾਏ ਨੇ, ਸਾਰੇ ਇਹ ਵੀਰ ਬਲਕਾਰ ਸਿੰਘ ਜੀ ਹੁਣਾਂ ਵੱਲੋਂ ਸੇਵਾ ਕਰਾਈ ਗਈ ਹੈ। ਲੇਬਰ ਰੇਟ ਤੇ ਜਿਹੜੇ ਲੇਬਰ ਵਾਲੇ ਵੀਰ ਸੀ, ਸਿਰਫ ਉਹਨਾਂ ਨੂੰ ਲੇਬਰ ਦਿੱਤੀ ਗਈ ਆ। ਬਾਕੀ ਸਾਰੇ ਨਕਸ਼ੇ, ਉਹਦੀਆਂ ਮੰਨ ਲਓ ਪਲੈਨਿੰਗ ਸਾਰੀਆਂ ਪੱਖਿਆਂ ਦੀਆਂ, ਕੂਲਰਾਂ ਦੀਆਂ, ਕੈਮਰਿਆਂ ਦੀਆਂ, ਹਰ ਤਰ੍ਹਾਂ ਦੀ ਪਲੈਨਿੰਗ ਹੈ ਜਿਹੜੀ, ਪੂਰਾ ਇਹਨਾਂ ਨੇ ਆਪਣਾ ਜਿਹੜਾ ਦਿਮਾਗ ਲਾ ਕੇ ਸਾਰਾ ਸਟਰਕਚਰ ਦੇ ਵਿੱਚ ਸਾਡਾ ਸਾਥ ਦਿੱਤਾ। ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ ਬਲਕਾਰ ਬਾਈ।